ਵਹਿੜ ਦੇ ਵਿੱਚ ਕੋਈ ਕਮੀ ਨਹੀਂ ਹੈਗੀ, ਐਨ ਜਮਾਂ ਮੂਰਤ ਵਰਗੀ ਵਹਿੜ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਹਜੇ ਛੋਟੀ ਉਮਰ ਦੇ ਵਿੱਚ ਹੀ ਹੈ, ਦੋ ਦੰਦ ਹੀ ਆ ਹਜੇ ਇਹ। ਹਜੇ ਇਹਨੇ ਗਰੋਥ ਬਹੁਤ ਕਰਨੀ ਹੈਗੀ, ਚਾਰ ਦੰਦ ਹੋਣ। ਇਹਦੀ ਬਾਈ ਮਾਂ ਦਾ ਰਿਕਾਰਡ ਕਿੰਨਾ ਕੁ ਸੀਗਾ?
ਇਹਦੀ ਮਾਂ ਬਾਈ ਇੱਕ ਸੂਆ ਹੀ ਚੋਈ ਸੀ ਆਪਾਂ, ਇਹੀ ਵੱਛੀ ਆ ਉਹਦੀ।
ਅੱਛਾ, ਤੀਹ ਲੀਟਰ ਪਹਿਲੇ ਸੂਏ ਦਾ ਰਿਕਾਰਡ।
ਤੀਹ ਲੀਟਰ ਸੀ ਪਹਿਲੇ ਸੂਏ ਉਹਦੀ।
ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹਦਾ ਕੁਝ ਪਤਾ ਕਿਹੜਾ ਗਾ?
ਉਹ ਭਰਾ Hunter ਦਾ ਲੱਗਿਆ ਵਾ, ਹਾਂ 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 ਹਾਂ
ਲਕਸ਼ਮੀ ਡੇਅਰੀ ਵਾਲਿਆਂ ਦੇ Hunter ਸੀਮਨ ਲੱਗਿਆ ਵਾ ਇਹਦੇ। ਠੀਕ ਆ, ਸੀਮਨ ਤੀਹ ਲੀਟਰ ਤਾਂ ਇਹਨੂੰ ਦੇਣਾ ਹੀ ਚਾਹੀਦਾ, ਹੋ ਸਕਦਾ ਵੱਧ ਜੇ ਉਹਦੇ ਨਾਲੋਂ, ਹਨਾ?
ਹਾਂ ਬਾਈ, ਦੇਊਗੀ ਲਾਜ।
ਉਹਨਾਂ ਦਾ ਦੇਊਗੀ ਦੇਊਗੀ ਹਨਾ। ਠੀਕ ਆ, ਤੇ ਰੇਟ ਕਿੰਨਾ ਰੱਖਿਆ ਬਾਈ ਇਹਦਾ?
ਇੱਕ ਲੱਖ ਦੇ ਪਚਵੰਜਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਵਹਿੜ ਦੇਖ ਰਹੇ ਹੋ ਇਹ ਵਿਕਾਊ ਆ ਗਈ। ਮੂੰਹੋਂ ਹਜੇ ਦੋ ਦੰਦ ਹੀ ਆ ਤੇ ਕੱਦ ਕਾਠ ਵੀ ਬਹੁਤ ਹੈਗਾ ਤੇ ਸ਼ੌਕੀਨ ਵੀ ਬਹੁਤ ਆ। ਚੰਗੇ ਸੀਮਨ ਦੀ ਆ, ਅੱਗੇ ਵੀ ਚੰਗਾ ਸੀਮਨ ਲੱਗਿਆ ਵਾ ਇਹਦੇ ਤੇ ਸਾਫ ਸੁਥਰੀ ਆ ਹਰ ਪੱਖ ਤੋਂ। ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ, ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਹਜੇ ਘੱਟੋ ਘੱਟ ਹਫ਼ਤੇ ਦੀ ਕੱਚੀ ਆ ਇਹ ਤੇ ਦਿਨ ਉੱਪਰ ਵੀ ਲਿਆ ਸਕਦੀ ਹੈਗੀ। ਬਾਕੀ ਤੁਸੀਂ ਆਪਦੀ ਸਮਝਣਾ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਕਈ ਵਾਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ। ਤੇ ਵਹਿੜ ਸਾਫ ਸੁਥਰੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਿਆ ਵਾ ਤੇ ਮਾਂ ਦਾ ਰਿਕਾਰਡ ਵੀ ਚੰਗਾ ਇਹਦਾ। ਬਾਕੀ ਸਾਰੀ ਡਿਟੇਲ ਲੈ ਕੇ ਦੇਵਾਂਗੇ ਤੁਹਾਨੂੰ ਤੇ ਐਂਡ ਤੱਕ ਜੁੜੇ ਰਹੋ। ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਸੁਖਵਿੰਦਰ ਸਿੰਘ ਜੀ, ਸਨ of ਆਲਾ ਸਿੰਘ, ਪਿੰਡ ਆਦਮਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ। ਠੀਕ ਹੈ। ਤੇ ਬਾਈ ਜਿਹੜੀ ਆਪਾਂ ਇਹ ਵਹਿੜ ਵੇਚਣ ਲੱਗੇ ਆ, ਆਪਣੇ ਘਰ ਦੀ ਆ ਨਾ?
ਹਾਂ ਬਾਈ, ਘਰ ਦੀ।
ਠੀਕ ਆ, ਵਪਾਰ ਦਾ ਕੰਮ ਤਾਂ ਨਹੀਂ ਹੈ ਨਾ?
ਨਹੀਂ ਬਾਈ, ਕੋਈ ਵਪਾਰ ਦਾ ਕੰਮ।
ਠੀਕ ਹੈ। ਤੇ ਇਹਦੀ ਉਮਰ ਕਿੰਨੀ ਆ ਅੰਦਾਜ਼ਾ?
ਉਮਰ ਬਾਈ ਇਹਦੀ ਦੋ ਸਾਲ ਤੇ ਤਿੰਨ ਮਹੀਨੇ, ਬਸ ਢਾਈ ਤਿੰਨ ਮਹੀਨੇ ਸਹੀ,
ਮਤਲਬ ਸਵਾ ਕੁ ਦੇ ਏੜ ਗੇੜ ਹੋਊਗੀ ਹੈ ਨਾ?
ਹਾਂ, ਸਵਾ ਦੋ ਸਾਲ ਦੀ।
ਮੂੰਹੋਂ ਦੋ ਦੰਦ?
ਦੋ ਦੰਦ ਆ ਭਰਾ।
ਮੂੰਹੋਂ ਦੋ ਦੰਦ ਆ ਗਈ।
ਹਾਂਜੀ।
ਠੀਕ ਹੈ। ਤੇ ਦਿਨ ਕਿੰਨੇ ਕੱਢਦੀ ਹੈ ਸੂਣ ਦੇ ਇਹ?
ਦਿਨ ਲੈ ਜੂ ਬਾਈ ਪੰਜ ਛੇ ਦਿਨ ਤਾਂ ਆਰਾਮ ਨਾਲ ਹੀ ਲੈ ਜੂ।
ਮਤਲਬ ਹਫ਼ਤਾ ਕੁ ਮੰਨ ਚੱਲ ਗਿਆ ਨਾ, ਵੱਧ ਕੱਢ ਸਕਦੀ ਹੈ ਨਾ ਉਹ।
ਹਾਂ, ਹਫ਼ਤਾ ਵੀ ਲਿਜਾ ਸਕਦਾ। ਹਾਂ ਹਾਂ
ਠੀਕ ਹੈ, ਮਤਲਬ ਹਫ਼ਤੇ ਦੀ ਕੱਚੀ ਆ ਹਜੇ ਹੈ ਨਾ।
ਹਾਂ।
ਠੀਕ ਹੈ। ਤੇ ਇਹਦੀ ਬਾਈ ਮਾਂ ਦਾ ਰਿਕਾਰਡ ਕਿੰਨਾ ਕੁ ਸੀਗਾ?
ਇਹਦੀ ਮਾਂ ਬਾਈ ਇੱਕ ਸੂਆ ਹੀ ਚੋਈ ਸੀ ਆਪਾਂ, ਇਹੀ ਵੱਛੀ ਆ ਉਹਦੀ।
ਅੱਛਾ, ਤੀਹ ਲੀਟਰ ਪਹਿਲੇ ਸੂਏ ਦਾ ਰਿਕਾਰਡ ਸੀ ਉਹਦਾ।
ਤੀਹ ਲੀਟਰ ਸੀ ਪਹਿਲੇ ਸੂਏ ਉਹਦੀ। ਹਾਂਜੀ।
ਠੀਕ ਹੈ। ਤੇ ਆਪਾਂ ਸੇਲ ਕਰਤੀ ਸੀ ਉਹ?
ਹਾਂ, ਦੂਜੇ ਸੂਏ ਸੂਈ ਵੀ ਆਪਾਂ ਸੇਲ ਕੀਤੀ ਸੀ।
ਦੂਜੇ ਸੂਏ ਸੇਲ ਕਰਤੀ ਸੀ, ਪਹਿਲੇ ਸੂਏ ਤੀਹ ਲੀਟਰ।
ਹਾਂ, ਜੈ ਸਿੰਘ ਲੈ ਕੇ ਗਿਆ ਸੀ ਉਹਨੂੰ ਬੱਧਨੀ ਵਾਲਾ,
ਅੱਛਾ, ਜੈ ਸਿੰਘ ਬੱਧਨੀ ਵਾਲਾ ਲੈ ਗਿਆ ਸੀ ਇਹਦੀ ਮਾਂ ਨੂੰ ਹਨਾ।
ਇਹਦੀ ਮਾਂ ਨੂੰ। ਹਾਂ ਬਾਈ, ਹਾਂ ਪੂਰੀ ਵਧੀਆ ਸੀ ਉਹ।
ਠੀਕ ਆ, ਉਹ ਚੰਗੀ ਸੀ ਹਨਾ, ਆਪਾਂ ਹੀ ਵੀਡੀਓ ਪਾਈ ਸੀਗੀ।
ਤੁਹਾਡੇ ਤੇ ਹੋਊਗੀ ਵੀ ਵੀਡੀਓ ਪਈ ਉਹ ਤੁਹਾਡੇ ਵਾਲੇ ਪੇਜ ਤੇ ਪਾਈ ਸੀ।
ਠੀਕ ਹੈ, ਉਹ ਆਪਾਂ ਹੀ ਪਾਈ ਸੀ ਹਨਾ। ਠੀਕ ਹੈ, ਚੰਗੀ ਸੀਗੀ। ਤੇ ਇਹਦੇ ਤੋਂ ਕੀ ਉਮੀਦ ਹੈਗੀ?
ਇਹ ਭਰਾ ਤੀਹ ਇਹ ਲੈ ਜੂ ਆਰਾਮ ਨਾਲ ਹੀ, ਜਿਹੜੇ ਹਿਸਾਬ ਨਾਲ ਇਹਦਾ weight ਹੈ, ਇਹਦਾ weight ਤਾਂ ਉਹਦੇ ਨਾਲੋਂ ਵੱਧ ਆ।
ਤੀਹ ਤਾਂ ਇਹਨੂੰ ਵੀ
ਜਦੋਂ ਪਹਿਲਾਂ ਸੂਈ ਸੀ ਇਦੋਂ ਤਾਂ weight ਚੋਂ ਘੱਟ ਸੀ।
ਇਹ ਚੰਗੀ ਸਾਂਭੀ ਬਲੀ ਆ ਨਾ।
ਹਾਂ ਹਾਂ, ਇਹਦੇ ਉਹਦੇ ਨਾਲ ਪੂਰਾ
ਬਾਕੀ ਕੱਦ ਕਾਠ ਦੇ ਵਿੱਚ ਵੀ ਬਹੁਤ ਆ ਹਨਾ, ਬਰੀਡ ਦੇ ਵਿੱਚ ਵੀ ਚੰਗੀ ਆ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ। ਤੀਹ ਲੀਟਰ ਤਾਂ ਇਹਨੂੰ ਦੇਣਾ ਹੀ ਚਾਹੀਦਾ, ਹੋ ਸਕਦਾ ਵੱਧ ਜੇ ਉਹਦੇ ਨਾਲੋਂ ਹਨਾ, ਉਹਨਾਂ ਦਾ ਦੇਊਗੀ ਦੇਊਗੀ ਹਨਾ।
ਹਾਂ ਬਾਈ, ਹਾਂ ਦੇਊਗੀ ਲਾਜ।
ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹਦਾ ਕੁਝ ਪਤਾ ਕਿਹੜਾ ਗਾ?
ਉਹ ਭਰਾ Hunter ਦਾ ਲੱਗਿਆ ਵਾ।
ਲਕਸ਼ਮੀ ਡੈਰੀ ਵਾਲਿਆਂ ਦੇ Hunter ਦਾ ਸੀਮਨ ਲੱਗਿਆ ਵਾ ਇਹਦੇ।
ਹਾਂ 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 ਹਾਂ
ਠੀਕ ਆ, ਸੀਮਨ ਵੀ ਚੰਗਾ ਲੱਗਿਆ ਵਾ ਹਨਾ।
ਹਾਂ।
ਤੇ ਇਹ ਆਪ ਦਾ ਪਤਾ ਵੀ ਕਿਹੜੇ ਸੀਮਨ ਦੀ ਆ?
ਨਹੀਂ ਆ ਭਰਾ, ਐਵੇਂ ਮੈਂ ਤੈਨੂੰ ਆਖਿਆ ਰਿਕਾਰਡ ਨਹੀਂ ਰੱਖਿਆ, ਊਂ ਹੈ ਚੰਗਾ ਹੀ ਸੀਮਨ ਦੀ।
ਠੀਕ ਹੈ, ਠੀਕ ਆ। ਸੀਮਨ ਤਾਂ ਫਿਰ ਸਾਰੇ ਆਪਾਂ ਚੰਗੇ ਹੀ ਲੱਗਦੇ ਆਪਣੇ ਹਨਾ, ਤੇ ਉਹ ਉਦੋਂ ਰਿਕਾਰਡ ਨਹੀਂ ਸਾਂਭਿਆ ਗਿਆ ਹੋਣਾ ਹਨਾ।
ਹਾਂ ਹਾਂ, ਉਦੋਂ ਨਾ ਹੀ ਇੰਨੀ ਗੱਲ ਧਿਆਨ 'ਚ ਸੀਗੀ। ਆਹ ਸਾਲ ਕੁ ਹੋਇਆ ਉਦੋਂ ਦੇ ਜ਼ਿਆਦਾ ਰਿਕਾਰਡ ਰੱਖਣ ਲੱਗਿਆ, ਪਹਿਲਾਂ ਨਹੀਂ ਰੱਖਦੇ ਸੀ।
ਹੂੰ, ਪਹਿਲਾਂ ਨਹੀਂ ਰੱਖਦੇ ਸੀ, ਪਰ ਹੈ ਸੀਮਨ ਚੰਗੇ ਦੀ ਆ ਨਾ, ਹੁਣ ਵੀ ਐਂ ਨਹੀਂ ਪਤਾ ਕਿਹੜੇ ਦੀ ਹੈਗੀ।
ਹਾਂ ਬਾਈ, ਹਾਂਜੀ।
ਠੀਕ ਹੈ। ਤੇ ਦੋਸਤੋ ਹੈ ਚੰਗੇ ਸੀਮਨ ਦੀ ਆ, ਤੇ ਬਾਕੀ ਤੁਸੀਂ ਆਪਦੀ ਤਸੱਲੀ ਨਾਲ ਖਰੀਦ ਸਕਦੇ ਹੋਗੇ। ਵਹਿੜ ਚੰਗੀ ਆ ਸਭ ਪੱਖਾਂ ਤੋਂ। ਤੇ ਹੁਣ ਆਪਾਂ ਰੇਟ ਦੀ ਗੱਲ ਕਰਦੇ ਹਾਂ। ਤੇ ਰੇਟ ਕਿੰਨਾ ਰੱਖਿਆ ਬਈ ਇਹਦਾ?
ਇੱਕ ਲੱਖ ਦੇ ਪਚਵੰਜਾ ਹਜ਼ਾਰ ਭਰਾ ਦਾ ਰੇਟ ਆ।
ਇੱਕ ਲੱਖ ਪਚਵੰਜਾ ਹਜ਼ਾਰ ਰੇਟ ਆ ਇਹਦਾ।
ਹਾਂਜੀ ਹਾਂ, ਮਾਨ ਤਾਨ ਹੋ ਜੂ ਭਰਾ।
ਠੀਕ ਆ, ਬਾਕੀ ਮੌਕੇ ਤੇ ਮਾੜਾ ਮੋਟਾ ਹੋ ਜੂਗਾ ਹਨਾ। ਠੀਕ ਹੈ।
ਊਂ ਲੱਤ ਮਾਰੇ ਕਹਿੰਦੇ ਠੰਡੀ ਠੰਡੀ।
ਹੂੰ ਹੂੰ ਲਓ ਵੀ ਦੋਸਤੋ, ਹੁਣ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ। ਤੁਰਦੀ ਨੂੰ ਤੁਸੀਂ ਚੈੱਕ ਕਰ ਲਿਓ, ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਆ। ਵਹਿੜ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਛੋਟਾ ਕੰਨ ਹੈ ਤੇ ਫੇਸ ਵੀ ਬਹੁਤ ਛੋਟਾ ਹੈਗਾ, ਤੇ ਬਾਡੀ ਬਣਤਰ ਬਹੁਤ ਚੰਗੀ ਹੈਗੀ, ਸਾਂਭੀ ਪਲੀ ਵੀ ਚੰਗੀ ਆ, ਪਿੱਠ ਪੁੜੇ ਦੀ ਕੁਆਲਿਟੀ, ਅਡਰ ਕੁਆਲਿਟੀ ਬਹੁਤ ਜ਼ਬਰਦਸਤ ਹੈਗੀ, ਤੇ ਥਣ ਬਹੁਤ ਸੋਹਣੇ ਹੈਗੇ, ਸਪੇਸ ਵਾਲੇ ਥਣ ਹੈਗੇ, ਵਿੱਥੀ ਬਹੁਤ ਹੈਗੀ, ਐਨ ਜਮਾਂ ਮੂਰਤ ਵਰਗੀ ਵਹਿੜ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਹਜੇ ਛੋਟੀ ਉਮਰ ਦੇ ਵਿੱਚ ਹੀ ਹੈ, ਦੋ ਦੰਦ ਹੀ ਆ ਹਜੇ ਇਹ। ਹਜੇ ਇਹਨੇ ਗਰੋਥ ਬਹੁਤ ਕਰਨੀ ਹੈਗੀ, ਚਾਰ ਦੰਦ ਹੋਣਾ, ਛੇ ਦੰਦ ਹੋਣਾ, ਕਿਤੇ ਜਾ ਕੇ ਜਵਾਨ ਹੋਣਾ ਇਹਨੇ, ਤੇ ਬਹੁਤ ਵੱਡੀ ਗਾਂ ਬਣਨਾ ਇਹਨੇ। ਬਾਕੀ ਇਹ ਸੇਵਾ ਵਾਲੇ ਥਾਂ 'ਤੇ ਉੱਠ ਗਈ ਤਾਂ ਇਹਨੇ ਬਹੁਤ ਜ਼ਿਆਦਾ ਗਰੋਥ ਕਰਨੀ ਆ। ਤੇ ਬਾਕੀ ਦੁੱਧ ਵੀ ਗਾਹਾਂ ਵਾਲੇ ਸੂਇਆਂ 'ਚ ਇਹਨੇ ਹੋਰ ਅੱਪ ਕਰਨਾ ਗਾ, ਤੇ ਚੰਗੇ ਦੁੱਧ ਦੀ ਇਸ ਬਾਰੇ ਤੋਂ ਉਮੀਦ ਹੈਗੀ। ਤੇ ਦੂਜੇ ਸੂਏ, ਤੀਜੇ ਸੂਏ, ਚੌਥੇ ਤਾਈਂ ਇਹਨੇ ਹੋਰ ਦੁੱਧ ਅੱਪ ਕਰਨਾ ਗਾ। ਤੇ ਸੇਵਾ ਵਾਲੇ ਥਾਂ 'ਤੇ ਉੱਠ ਗਈ ਤਾਂ ਜਿੰਨਾ ਦੁੱਧ ਮਰਜ਼ੀ ਤੁਸੀਂ ਇਹ ਤੋਂ ਲੈ ਸਕਦੇ ਹੋ, ਕਿਉਂਕਿ ਬਰੀਡ ਦੇ ਵਿੱਚ ਪੂਰੀ ਫੁੱਲ ਵਹਿੜ ਹੈਗੀ ਇਹ, ਤੇ ਸਭ ਪੱਖਾਂ ਤੋਂ ਚੰਗੀ ਹੈਗੀ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਥਣਾਂ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਢਿੱਲਾਂ ਬਹੁਤ ਪਈਆਂ ਗਈਆਂ ਦੇਖ ਸਕਦੇ ਹੋ। ਤੇ ਬਾਕੀ ਮੂਹਰ ਨੂੰ ਵੀ ਲੇਵਾ ਚੰਗਾ ਰੱਖੂਗੀ, ਤੇ ਥਣ ਵੀ ਬਹੁਤ ਵਧੀਆ ਹੈਗੇ। ਸਾਰਿਆਂ ਦਾ ਧੰਨਵਾਦ ਆ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।